ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਪਹਿਲਾਂ ਤੇ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਛੋਟੇ ਜਿਹੇ ਸੱਦੇ ਤੇ ਤੁਸੀਂ ਬਹੁਤ ਵੱਡੀ ਤਾਦਾਦ 'ਚ ਇੱਥੇ ਪਹੁੰਚੇ ਹੋ। ਤੇ ਅੱਜ ਦਾ ਜਿਹੜਾ ਵਿਸ਼ਾ ਵਾ ਕਿ ਅੱਜ ਦੇ ਸਾਡੇ ਜਿਹੜੇ ਸਰਦਾਰ ਜਸਕਰਨ ਸਿੰਘ ਜੀ ਰਿਆੜ, ਜਿਹੜੇ ਪੰਥ ਔਰ ਪੰਜਾਬ ਦੀ ਗੱਲ ਨੂੰ ਅੱਗੇ ਲਿਜਾਣ ਵਾਸਤੇ ਬੜੇ ਵਧੀਆ ਗਾਇਕ ਆ, ਬੜੇ ਮਸ਼ਹੂਰ ਹਸਤੀ ਆ, ਉਹ ਅੱਜ ਸਾਡੀ ਪਾਰਟੀ ਨਾਲ ਆ ਰਹੇ ਆ ਤੇ ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਤੇ ਇਹਦੇ ਵਾਸਤੇ ਇਹਦੇ ਨਾਲ ਸਾਡੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲੂਗਾ ਕਿ ਇੱਕ ਬੜੀ ਮਸ਼ਹੂਰ ਹਸਤੀ ਹੈ। ਤੇ ਦੂਸਰਾ ਜਿਹੜਾ ਕਿ ਪਰੋਲ ਸੰਬੰਧੀ ਜਿਹੜਾ ਸੀਗਾ ਕਿ ਉਹ ਤੁਸੀਂ ਦੇਖਿਆ ਹੋਊਗਾ ਕਿ ਅਸੀਂ ਬੜੇ ਪਹਿਲੇ ਸੈਸ਼ਨ ਤੋਂ ਪਹਿਲਾਂ ਤੋਂ ਹੀ ਸ਼ੁਰੂਆਤ ਕੀਤੀ ਸੀ, ਕੋਰਟ ਦਾ ਦਰਵਾਜ਼ਾ ਖੜਕਾਇਆ। ਉਦੋਂ ਬਾਅਦ ਜੋ ਸਰਕਾਰ ਦਾ ਰਵੱਈਆ ਰਿਹਾ, ਜੋ ਕੋਰਟ 'ਚ ਜੋ ਕੁਛ ਵਾਪਰਿਆ, ਉਹ ਤੋਂ ਵੀ ਬੜੀ ਨਿਰਾਸ਼ਾ ਵਾਲੀ ਗੱਲ ਹੋਈ ਕਿ ਕੋਰਟ ਵੀ ਐਂ ਲੱਗਦਾ ਕਿ ਸਰਕਾਰ ਦੇ ਬਹੁਤ ਵੱਡੇ ਪ੍ਰਭਾਵ ਥੱਲੇ ਆ ਕੇ ਉਹਨਾਂ ਨੇ ਵੀ ਸੈਸ਼ਨ ਖਤਮ ਹੋ ਲਿਆ ਪਰ ਕੋਈ ਸਪਸ਼ਟ ਫੈਸਲਾ ਨਹੀਂ ਆ ਸਕਿਆ। ਵੀ ਤੇ ਬਹੁਤ ਹੀ ਇਹ ਬੜੀ ਦੁਖਦਾਈ ਗੱਲ ਆ ਕਿ ਇੱਕ ਜਿਹੜਾ ਲੋਕਤੰਤਰ ਦੀ ਨਾਂ 'ਤੇ ਜੋ ਕੁਛ ਹੋ ਰਿਹਾ, ਲੋਕਤੰਤਰ ਦੇ ਨਾਂ 'ਤੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਕਿ ਕਾਨੂੰਨ ਕਾਇਦੇ ਸਭ ਛਿੱਕੇ ਟੰਗ ਕੇ ਤੇ ਇੱਕ ਆਦਮੀ ਨੂੰ ਜੋ ਉਹਦੀ ਜ਼ਿੰਮੇਵਾਰੀ ਆ, ਜੋ ਉਹਦੀ ਲੋਕਾਂ ਨੇ ਉਹ 'ਤੇ ਜੋ ਵਿਸ਼ਵਾਸ ਜਤਾਇਆ, ਉਹਨੂੰ ਆਪਣੀ ਗੱਲ ਨਾ ਰੱਖਣ ਦੇਣੀ, ਮੇਰਾ ਖਿਆਲ ਹੈ ਕਿ ਬਹੁਤ ਵੱਡੀ ਇੱਕ ਕੌਮ ਨਾਲ, ਪੰਜਾਬ ਨਾਲ, ਇਹ ਖਡੂਰ ਸਾਹਿਬ ਦੇ ਹਲਕੇ ਨਾਲ, ਹਲਕੇ ਦੇ ਲੋਕਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੈ ਜੀ। ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ।
ਕਾਰਨ ਕੀ ਹੈ ਜੀ, ਤੁਹਾਡੇ ਨਾਲ ਹੀ ਕਿਉਂ ਇਸ ਤਰ੍ਹਾਂ ਵਿਤਕਰਾ? ਫਿਰ ਦੇਸ਼ ਦੇ ਵਿੱਚ ਹੋਰ ਵੀ ਬਹੁਤ ਸਾਰੇ ਹਰ ਧਰਮ ਦੇ ਲੋਕ ਨੇ, ਹਰ ਸਿੱਖ ਵੀ ਹੈ, ਹਿੰਦੂ ਵੀ ਹੈ, ਹਰ ਕੋਈ ਹੈ, ਪਰ ਤੁਹਾਡੇ ਨਾਲ ਹੀ ਕਿਉਂ?
ਨਹੀਂ, ਮੇਰੇ ਖਿਆਲ ਪਤਾ ਨਹੀਂ ਕਿਉਂ ਕਿਸੇ ਖਾਲੀ ਸਿੱਖਾਂ ਨਾਲ ਕਿਉਂ ਕੀਤਾ ਜਾ ਰਿਹਾ। ਸਾਨੂੰ ਤਾਂ ਬੜੀ ਉਮੀਦ ਸੀ ਕਿ ਇੰਜੀਨੀਅਰ ਰਾਸ਼ਦ ਨੂੰ ਜਦੋਂ ਪਰੋਲ ਦਿੱਤੀ ਜਾ ਸਕਦੀ ਆ ਤੇ ਸ਼ਾਇਦ ਅੰਮ੍ਰਿਤਪਾਲ ਨੂੰ ਵੀ ਦਿੱਤੀ ਜਾਊਗੀ। ਪਰ ਅਸੀਂ ਹਾਈ ਕੋਰਟ ਦਾ ਦੋ ਵਾਰੀ ਦਰਵਾਜ਼ਾ, ਸੁਪਰੀਮ ਕੋਰਟ ਤੱਕ ਵੀ ਆ ਗਏ ਹਾਂ, ਪਰ ਮੇਰਾ ਖਿਆਲ ਹੈ ਕਿ ਬੜੀ ਅਫਸੋਸ ਹੋਇਆ ਕਿ ਜਦੋਂ 19 ਤਰੀਕ ਤੱਕ ਵੀ ਕੋਈ ਠੋਸ ਫੈਸਲਾ ਸਹੀ ਨਾ ਆਉਣਾ, ਬੜੀ ਲੋਕਾਂ 'ਚ ਬੜੀ ਇਹ ਚੀਜ਼ ਹੈ ਕਿ ਇਸ ਪ੍ਰਤੀ ਸਾਡੀ ਪਾਰਟੀ ਪ੍ਰਤੀ ਲੋਕਾਂ, ਖਡੂਰ ਸਾਹਿਬ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ ਜਿਹੜੀ ਉਹਨੂੰ ਦਬਾਇਆ ਜਾਣਾ, ਮੇਰੇ ਖਿਆਲ ਬਹੁਤ ਅਫਸੋਸਨਾਕ ਹੈ।
ਇੱਕ ਉਹਨਾਂ ਦੀ ਤਸਵੀਰ ਵਾਇਰਲ ਹੁੰਦੀ ਹੈ, ਉਹਨਾਂ ਦਾ ਕੀ ਸੱਚ ਕੀ ਹੈ ਜੀ ਉਹਦਾ?
ਨਹੀਂ, ਉਹ ਇੱਕ ਦਿਨ ਵਕੀਲਾਂ ਦੀ ਹੜਤਾਲ ਸੀਗੀ ਤੇ ਕੋਰਟ ਦਾ ਕੋਈ ਸਿਸਟਮ ਹੋਊਗਾ, ਉਹਨਾਂ ਨੇ ਉੱਥੋਂ ਜਿਹੜੀ ਆ ਡਿਬਰੂਗੜ੍ਹ ਜੇਲ੍ਹ ਨਾਲ ਕਨੈਕਟ ਕਰਕੇ ਵੀਡੀਓ ਕਾਨਫਰੰਸ ਰਾਹੀਂ ਉਹਨਾਂ ਦੀ ਜਿਹੜੀ ਪੇਸ਼ੀ ਉਹਨਾਂ ਦੀ ਉੱਥੋਂ ਪਵਾਈ ਤੇ ਦੂਸਰੇ ਦਿਨ ਫਿਰ ਮੇਰੇ ਖਿਆਲ ਹੈ ਕਿ ਇਹੋ ਹੀ ਹਾਲਾਤ ਸੀ, ਪਰ ਦੂਜੇ ਦਿਨ ਫਿਰ ਟਾਲ ਮਟੋਲ ਕਰਕੇ ਉਹਨਾਂ ਨੂੰ ਪੇਸ਼ ਵੀ ਨਹੀਂ ਹੋਣ ਦਿੱਤਾ ਗਿਆ। ਤੇ ਇਹ ਜਿਹੜਾ ਕੁਛ ਵਕੀਲਾਂ ਦੀ ਹੜਤਾਲ ਲੈ ਕੇ ਜਾਂ ਕੁਛ ਵੀ ਇੱਦਾਂ ਕਿ ਕੋਈ ਸਹੀ ਸਪਸ਼ਟ ਫੈਸਲਾ ਨਾ ਆਉਣਾ ਬੜਾ ਹੀ ਦੁਖਦਾਈ ਹੈ।
ਬਾਪੂ ਜੀ, ਮਨਸ਼ਾ ਕੀ ਲੱਗ ਰਹੀ ਸਰਕਾਰਾਂ ਦੀ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸਭ ਤੋਂ ਵੱਡੀ?
ਮੇਰਾ ਖਿਆਲ ਹੈ ਕਿ ਪਤਾ ਨਹੀਂ ਕਿ ਇਹ ਬਹੁਤ ਵੱਡਾ ਸਰਕਾਰ ਦਾ ਬਹੁਤ ਪਤਾ ਨਹੀਂ ਕਿ ਉਹ ਡਰ ਕਿਉਂ ਆ ਕਿ ਇੱਕ ਪਾਰਲੀਮੈਂਟ 'ਚ ਬੋਲਣਾ ਕੋਈ ਇਹ ਕੋਈ ਸੱਥ ਤੇ ਹੈ ਨਹੀਂ ਕਿ ਜਿੱਥੇ ਜੋ ਮਰਜ਼ੀ ਬੋਲ ਦੂ। ਉੱਥੇ ਪਾਰਲੀਮੈਂਟ ਦਾ ਵੀ ਬਹੁਤ ਵੱਡਾ ਪ੍ਰੋਟੋਕੋਲ ਆ, ਉੱਥੇ ਬਹੁਤ ਵੱਡਾ ਇੱਕ ਸਪੀਕਰ ਉਹਦਾ ਪੂਰਾ ਹੈੱਡ ਆ ਤੇ ਉਹਦੀ ਇਜਾਜ਼ਤ ਤੋਂ ਬਿਨਾਂ ਉਹਦੇ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਕੰਟਰੋਲ 'ਚ ਹੁੰਦੀਆਂ, ਤੇ ਫਿਰ ਵੀ ਉੱਥੇ ਕਹਿਣਾ ਕਿ ਉਹ ਆ ਕੇ ਜੋ ਪੰਜਾਬ ਸਰਕਾਰ ਦੇ ਵਕੀਲਾਂ ਦੀ ਦਲੀਲ ਆ ਕਿ ਉੱਥੇ ਆਹ ਬੋਲ ਦੂਗਾ ਜੀ, ਉੱਥੇ ਆਹ ਹੋ ਜਾਊਗਾ ਜੀ, ਉੱਥੇ ਇਹਦੇ ਨਾਲ ਅੱਗ ਲੱਗ ਜੂਗੀ ਜੀ, ਇਹਦੇ ਨਾਲ ਉਹ ਹੋ ਜਾਊਗਾ। ਮੇਰਾ ਖਿਆਲ ਇੱਕ ਬੜੀਆਂ ਬੇਬੁਨਿਆਦ ਜਿਹੀਆਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਕਿ ਜਿਹੜੀਆਂ ਕਿ ਆਮ ਲੋਕ ਨੂੰ ਬਹੁਤ ਠੀਕ ਨਹੀਂ ਲੱਗੀਆਂ।
ਪਰ ਜਿੱਦਾਂ ਤੁਸੀਂ ਕਿਹਾ ਵੀ ਇੰਨੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਉਹਨਾਂ ਦੀਆਂ ਭਾਵਨਾਵਾਂ ਵੀ ਉਹਨਾਂ ਦੇ ਨਾਲ ਜੁੜੀਆਂ, ਪਰ ਜਦੋਂ ਤੱਕ ਉਹ ਲੋਕ ਸਭਾ ਦੇ ਵਿੱਚ ਨਹੀਂ ਪਹੁੰਚਦੇ, ਉਹਨਾਂ ਲੋਕਾਂ ਦੀ ਆਵਾਜ਼ ਜਿਹੜੀ ਆ ਉਹ ਨਹੀਂ ਸਰਕਾਰ ਤੱਕ ਪਹੁੰਚ ਸਕਦੀ। ਵੈਸੇ ਤੁਸੀਂ ਜਿਹੜੀ ਪੈਰੋਲ ਮੰਗੀ, ਕੀ ਬੇਸ ਰੱਖਿਆ ਗਿਆ, ਕੀ ਆਧਾਰ ਕੇ ਕਿਹੜੀ ਗੱਲ ਉਹ ਜਾ ਕੇ ਉੱਥੇ ਰੱਖਣੀ ਚਾਹੁੰਦੇ? ਕਿਉਂਕਿ ਸਰਕਾਰ ਨੇ ਤਾਂ ਕਹਿ ਤਾ ਕਿ ਅੱਗ ਲੱਗ ਜਾਣੀ ਹੈ, ਅਸਲ ਦੇ ਵਿੱਚ ਕੀ ਕਹਾਣੀ ਹੈ?
ਨਹੀਂ, ਇਹ ਤੇ ਠੀਕ ਹੈ ਜੀ, ਜਦੋਂ ਅਸੀਂ ਤੇ ਇਹੋ ਕਿਹਾ ਕਿ ਉਹਨਾਂ ਨੂੰ ਜੋ ਪੰਜਾਬ ਦੇ ਲੋਕਾਂ ਨੇ, ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੇ ਬਹੁਤ ਵੱਡਾ ਉਹਨਾਂ ਤੇ ਵਿਸ਼ਵਾਸ ਜਤਾਇਆ, ਤੇ ਜਿਹੜੀ ਉਹਨਾਂ ਦੇ ਦੁੱਖ ਸੁੱਖ ਆ ਜਾਂ ਪੰਜਾਬ ਦੇ ਜਿਹੜੇ ਮਸਲੇ ਆ, ਹੜ੍ਹਾਂ ਦਾ ਸੀਗਾ, ਡਰੱਗ ਦਾ ਵੱਡੇ ਵੱਡੇ ਪੱਧਰ ਤੇ ਆ, ਬਾਕੀ ਇਹ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਾਅ ਐਂਡ ਆਰਡਰ ਦਾ ਵਾ, ਉਹਨਾਂ ਸਾਰੀਆਂ ਚੀਜ਼ਾਂ ਤੇ ਉਹਦਾ ਫਰਜ਼ ਬਣਦਾ ਗੱਲ ਕਰਨ ਦਾ।
ਸਾਹਮਣੇ ਦੇਖਿਓ।
ਤੇ ਉਹਦੇ ਤੇ ਮੇਰਾ ਖਿਆਲ ਹੈ ਕਿ ਨਾ ਉਹਨਾਂ ਨੇ ਵੀ ਜਦੋਂ ਵੀਡੀਓ ਕਾਨਫਰੰਸ ਰਾਹੀਂ ਹੋਈ ਤਾਂ ਉਹਨਾਂ ਵੀ ਇਹੋ ਗੱਲਾਂ ਰੱਖੀਆਂ ਕਿ ਇਹ ਮੁੱਦੇ ਮੇਰੇ ਤਿੰਨ ਬੜੇ ਅਹਿਮ ਆ, ਕਿ ਇੱਕ ਹੜ੍ਹਾਂ ਦਾ ਵਾ, ਇੱਕ ਡਰੱਗ ਦਾ ਵਾ, ਇੱਕ ਲਾਅ ਐਂਡ ਆਰਡਰ ਦਾ ਵਾ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ 'ਤੇ ਗੱਲ ਕਰਨੀ ਆ, ਫਿਰ ਵੀ ਉਹ 'ਤੇ ਗੱਲ ਨਾ ਕਰਨ ਦੇਣੀ ਜਾਂ ਉਹ 'ਤੇ ਕੋਈ ਫੈਸਲਾ ਨਾ ਲੈਣਾ, ਬੜਾ ਮੇਰਾ ਖਿਆਲ ਹੈ ਕਿ ਇਹ ਲੋਕਤੰਤਰ ਨਾਲ ਇੱਕ ਬਹੁਤ ਮਜ਼ਾਕ ਵਾਲੀ ਗੱਲ ਹੋ ਰਹੀ ਹੈ ਜੀ।
ਰਾਧਾ ਅਰੋੜਾ kendra sarkar ਜ਼ਿਆਦਾ ਬਣ ਰਹੀ ਕਿ ਪੰਜਾਬ ਸਰਕਾਰ ਬਣ ਰਹੀ ਹੈ ਜੀ?
ਮੇਰਾ ਖਿਆਲ ਹੈ ਕਿ ਇਹਦੇ 'ਚ ਹੋ ਸਕਦਾ kendra sarkar ਦੇ ਇਸ਼ਾਰੇ 'ਤੇ ਸਾਰਾ ਕੁਝ ਹੋ ਰਿਹਾ ਹੋਵੇ, ਪਰ ਇਹਦੇ 'ਚ ਜੋ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਸੀ ਕਿ ਤੁਸੀਂ ਆਪਣਾ ਇਹ 'ਤੇ ਤੁਸੀਂ ਫੈਸਲਾ ਲਓ, ਤੇ ਇਹ ਮੇਰਾ ਖਿਆਲ ਹੈ ਪੰਜਾਬ ਸਰਕਾਰ ਨੇ ਜਿਸ ਪੱਧਰ 'ਤੇ ਇਹ ਕੁਛ ਕੀਤਾ, ਮੇਰੇ ਖਿਆਲ ਇਹਦੇ 'ਚ ਜ਼ਿਆਦਾ ਜ਼ਿੰਮੇਵਾਰੀ ਹੈ ਤੇ ਦੋਵੇਂ ਸਰਕਾਰਾਂ ਹੀ ਆ, ਮੇਰਾ ਖਿਆਲ ਹੈ ਕਿ ਦੋਵਾਂ ਦਾ ਹੀ ਰੋਲ ਹੈ ਇਹਦੇ 'ਚ ਕਿ ਇਹ ਜਿਹੜਾ ਉਹਨਾਂ ਨੂੰ ਨਾ ਉੱਥੇ ਆਉਣ ਦੇਣ ਦਾ ਫੈਸਲਾ, ਤੇ ਇਹਦੇ ਵਾਸਤੇ ਪੰਜਾਬ ਸਰਕਾਰ ਮੇਨ ਦੋਸ਼ੀ ਹੈ।
ਪਰ ਸਰਕਾਰ ਇੱਕ ਪਾਸੇ ਕਹਿ ਰਹੀ ਸੀ ਪੰਥਕ ਰੀਤੀ ਰਿਵਾਜ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਆ, ਚਾਹੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਵੇ, ਅਸੀਂ ਉਹ ਵੀ ਚੰਗੇ ਤਰੀਕੇ ਨਾਲ ਮਨਾ ਰਹੇ ਹਾਂ, ਸੰਗਤ ਨੂੰ ਸੁਵਿਧਾ ਦੇ ਰਹੇ ਹਾਂ।
ਮੇਰੇ ਖਿਆਲ ਹੈ ਕਿ ਸਰਕਾਰ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ। ਇੱਕ ਪਾਸੇ ਸਰਕਾਰਾਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਪੁਰਬ ਵੀ ਮਨਾ ਰਿਹਾ, ਜਿਹਦਾ ਮਨੁੱਖੀ ਅਧਿਕਾਰਾਂ ਦੀ, ਮਨੁੱਖੀ ਹੱਕਾਂ ਦੀ, ਧਰਮ ਦੀ ਆਜ਼ਾਦੀ ਦੀ ਜਿਹੜੀ ਗੱਲ ਕਰਦੇ ਰਹੇ, ਤੇ ਉਹਨਾਂ ਦੇ ਨਾਂ ਤੇ ਬਹੁਤ ਵੱਡੇ ਪੱਧਰ ਤੇ ਬੜੇ ਸਮਾਗਮ ਵੀ ਕੀਤੇ, ਬੜਾ ਪੈਸਾ ਵੀ ਖਰਚਾ ਕੀਤਾ ਗਿਆ, ਪਰ ਮੇਰਾ ਖਿਆਲ ਹੈ ਕਿ ਕੰਮ ਤੇ ਸਾਰਾ ਉਹਨਾਂ ਦੇ ਉਲਟ ਕੀਤਾ ਗਿਆ। ਮਨੁੱਖੀ ਅਧਿਕਾਰਾਂ ਨੂੰ ਕੁਚਲਿਆ ਜਾ ਰਿਹਾ, ਧੱਕੇ ਨਾਲ ਘੱਟ ਗਿਣਤੀਆਂ ਨੂੰ ਦਬਾਇਆ ਜਾ ਰਿਹਾ, ਕਿਸੇ ਦੀ ਸਾਲਾਂ ਬੱਧੀ ਜਿਹੜਾ ਕੋਈ ਆਪਣੇ ਖਿੱਤੇ ਦੀ, ਆਪਣੇ ਹੱਕਾਂ ਦੀ ਗੱਲ ਕਰਦਾ, ਉਹਨਾਂ ਨੂੰ ਬੜੇ ਇਹ ਜਿਹੜੇ ਗੈਰ ਕਾਨੂੰਨੀ, ਜਿਹੜੇ ਸੱਭਿਆ ਸਮਾਜ 'ਚ ਇਹੋ ਜਿਹੇ ਕਾਨੂੰਨਾਂ ਦੀ ਕੋਈ ਜਗ੍ਹਾ ਨਹੀਂ, ਉਹੋ ਜਿਹੇ ਕਾਨੂੰਨ ਲਾ ਕੇ ਜੇਲ੍ਹਾਂ ਸੁੱਟ ਦੇਣਾ, ਉਹਨਾਂ ਦੀ ਕੋਈ ਇੱਥੇ ਸੁਣਵਾਈ ਨਾ ਹੋਣੀ। ਮੇਰਾ ਖਿਆਲ ਹੈ ਕਿ ਇਹ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਂ ਸਿੱਖੀ ਸੋਚ ਆ ਜਾਂ ਸਾਹਿਬਜ਼ਾਦਿਆਂ ਦੀ, ਇਹ ਉਹਦੇ ਸਾਰਾ ਕੁਝ ਉਲਟ ਕੀਤਾ ਜਾ ਰਿਹਾ।
ਹੁਣ
ਵੇਖੋ, ਜਿਹੜਾ ਇਸ ਪਾਰਟੀ ਨਾਲ ਜੁੜਨ ਦੀ ਜਿਹੜੀ ਗੱਲ ਆ, ਉਹ ਇਸ ਬਾਬਤ ਆ ਕਿ ਜਦੋਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਨੇ ਪੰਜਾਬ ਦੇ ਵਿੱਚ ਅੰਮ੍ਰਿਤ ਛਕਾਉਣ ਲਈ ਵਹੀਰਾਂ ਕੱਢੀਆਂ, ਉਦੋਂ ਤੋਂ ਮੈਂ ਉਹਨਾਂ ਤੋਂ ਬਹੁਤ ਇੰਪ੍ਰੈਸ ਸੀ ਕਿ ਉਹਨਾਂ ਨੇ ਨਸ਼ੇ ਦੇ ਖਿਲਾਫ ਬੋਲਿਆ, ਉਹਨਾਂ ਨੇ ਅੰਮ੍ਰਿਤ ਸੰਚਾਰ ਦੀ ਗੱਲ ਕੀਤੀ। ਉਸ ਤੋਂ ਬਾਅਦ ਜਦੋਂ ਹੁਣ ਹੜ੍ਹ ਆਏ ਆ, ਉਦੋਂ ਵਾਰਸ ਪੰਜਾਬ ਦੀ ਟੀਮ ਵੱਲੋਂ ਮੈਂ ਜਦੋਂ ਉੱਥੇ ਹੜ੍ਹਾਂ ਦੇ ਵਿੱਚ ਅਸੀਂ ਸੇਵਾ ਕੀਤੀ ਤੇ ਮੈਂ ਇੱਕ ਚੀਜ਼ ਨੂੰ ਨੋਟ ਕੀਤਾ ਕਿ ਜਿਹੜਾ ਇਹਨਾਂ ਦੇ ਉੱਤੇ ਇਹ ਲਾਇਆ ਜਾਂਦਾ ਨਾ ਇਕੱਲਾ ਧਾਰਮਿਕ ਕੱਟੜਤਾ ਦਾ ਜਿਹੜੀ ਮੋਹਰ ਲਾਈ ਜਾਂਦੀ ਆ, ਉਹ ਗਲਤ ਆ। ਉੱਥੇ ਕੋਈ ਉਹਨਾਂ ਨੇ ਵੇਖਿਆ ਨਹੀਂ ਕਿ ਕਿਹੜੀ ਧਰਮ ਦਾ ਆ, ਕਿਹੜੀ ਜਾਤ ਦਾ ਆ। ਹੋਰਨਾਂ ਪਾਰਟੀਆਂ ਨੇ ਜੇ ਕੋਈ ਸੇਵਾ ਕੀਤੀ ਆ ਤੇ ਉਹਨਾਂ ਨੇ ਆਪਣੇ ਕੈਂਡੀਡੇਟਾਂ ਨੂੰ ਆਪਣੇ ਬੰਦਿਆਂ ਕੋਲ ਸਮਾਨ ਪਹੁੰਚਾਇਆ ਤੇ ਆਪਣੀਆਂ ਪਾਰਟੀਆਂ ਦੀ ਸੇਵਾ ਕੀਤੀ ਹੋਊਗੀ।
ਸਾਹਮਣੇ ਵੇਖੋ ਜੀ।
ਇਸ ਪਾਰਟੀ ਨੇ ਨਿਸ਼ਕਾਮ ਸੇਵਾ ਕੀਤੀ, ਪ੍ਰੋਪਰ ਜਿਹਨੂੰ ਸੇਵਾ ਕਹਿੰਦੇ, ਜੋ ਸਾਡਾ ਸਿੱਖੀ ਦਾ ਸਿਧਾਂਤ ਕਹਿੰਦਾ, ਤੇ ਸੋ ਸਿਧਾਂਤਾਂ ਤੇ ਪਹਿਰਾ ਦੇਣ ਵਾਲੀ ਇਸ ਪਾਰਟੀ ਦੇ ਮੈਂ ਇੰਪ੍ਰੈਸ ਹੋ ਕੇ ਫਿਰ ਮੈਂ ਇਹਨਾਂ ਨੂੰ ਜੁਆਇਨ ਕੀਤਾ ਜੀ।
ਤੇ ਕੀ ਪਾਰਟੀ 'ਚ ਕਿਹੜਾ ਅਹੁਦਾ ਮਿਲਿਆ ਜੀ ਤੇ ਕੀ ਕਰੋਗੇ ਜੀ?
ਵੇਖੋ ਜੀ, ਪਾਰਟੀਆਂ 'ਚ ਆਪਾਂ ਜਦੋਂ ਜੁਆਇਨ ਕਰਦੇ ਹਾਂ, ਆਪਾਂ ਅਹੁਦਿਆਂ ਲਈ ਨਹੀਂ ਕਰਦੇ, ਅਸੀਂ ਆਪਣੀ ਹੋਂਦ ਦਰਸਾਉਣ ਲਈ ਕਰਦੇ ਹਾਂ ਕਿ ਅਸੀਂ ਤੁਹਾਨੂੰ ਸਪੋਰਟ ਕਰਦੇ ਹਾਂ, ਕਿਉਂਕਿ ਉਹ ਇੱਕ ਪਾਰਟੀ ਜਿਹੜੀ ਆ ਉਹ ਲੋਕਾਂ ਦੇ ਨਾਲ ਆ। ਜਦੋਂ ਉਹਨੂੰ ਲੋਕ ਮਿਲਦੇ ਆ, ਉਹਦੇ ਨਾਲ ਜੁੜਦੇ ਆ, ਉਹਨਾਂ ਦਾ ਉਤਸ਼ਾਹ ਵੱਧਦਾ। ਸੋ ਚੰਗੀ ਸੋਚ ਵਾਲਿਆਂ ਲੋਕਾਂ ਦੀ ਸਪੋਰਟ ਕਰਨੀ ਜਿਹੜੀ ਉਹ ਸਾਡਾ ਪਹਿਲਾ ਫਰਜ਼ ਹੈ।
ਰਿਆੜ ਸਾਹਿਬ, ਬਤੌਰ ਗਾਇਕੀ ਇਸ ਪਾਰਟੀ ਦੀ ਸੇਵਾ ਕਰੋਗੇ ਜਾਂ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਤੋਂ 27 ਦੀਆਂ ਚੋਣਾਂ ਦੇ ਵਿੱਚ ਉਤਰ ਸਕਦੇ ਹੋ ਤੁਸੀਂ?
ਵੇਖੋ ਜੀ, ਮੈਂ ਜਿਹੜਾ ਪੋਲੀਟਿਕਸ ਦੇ ਵਿੱਚ ਮੇਰਾ ਕੋਈ ਖਾਸ ਤਜਰਬਾ ਨਹੀਂ, ਪਰ ਮੈਂ ਹਮੇਸ਼ਾ ਤੋਂ ਪਹਿਲਾਂ ਤੋਂ ਵੀ ਜਦੋਂ ਵਹੀਰਾਂ ਚੱਲੀਆਂ ਉਦੋਂ ਵੀ ਆਪਣੇ ਗਾਣੇ ਕੀਤੇ ਆ। ਅੱਗੇ ਵੀ ਮੈਂ ਜੋ ਆਪਣਾ ਜੋ ਕੰਮ ਮੈਂ ਕਰ ਰਿਹਾ ਉਹਦੇ ਨਾਲ ਤੇ ਸਪੋਰਟ ਕਰਾਂਗਾ ਹੀ, ਬਾਕੀ ਜੋ ਪਾਰਟੀ ਜ਼ਿੰਮੇਵਾਰੀ ਬਖਸ਼ੇਗੀ ਉੱਤੇ ਵੀ ਆਪਾਂ ਪਹਿਰਾ ਦੇਵਾਂਗੇ।
ਵੀ ਤੁਸੀਂ ਦੱਸਿਆ ਕਿ ਮੈਂ ਇੱਕ ਨਵਾਂ ਪੋਲਿਟਿਕਸ ਦੇ ਵਿੱਚ, ਪਰ ਉੱਥੇ ਜੇ ਅਜਨਾਲੇ ਦੀ ਗੱਲ ਕਰੀਏ ਤੇ ਕਾਫੀ ਪੁਰਾਣੇ ਲੀਡਰ ਨੇ, ਕਈ ਕਈ ਦਹਾਕਿਆਂ ਤੋਂ ਕੰਮ ਕਰ ਰਹੇ ਨੇ, ਲੱਗਦਾ ਵੀ ਕਾਮਯਾਬ ਹੋਣਾ ਸਮਾਂ ਘੱਟ ਆ?
ਹਾਂਜੀ ਹਾਂਜੀ। ਵੇਖੋ, ਜਿਹੜੀ ਹੈਗੀ ਨਾ ਪੁਰਾਣੀ ਸਿਆਸਤ, ਉਹ ਤਾਂ ਆਪਾਂ ਕਰਨੀ ਨਹੀਂ ਨਾ। ਜਿਹੜੇ ਉਹਨਾਂ ਦੇ ਤਜਰਬੇ ਆ ਉਹ ਤਾਂ ਆਪਾਂ ਨੂੰ ਚਾਹੀਦੇ ਨਹੀਂਗੇ। ਆਪਾਂ ਤੇ ਆਪਣੇ ਤਜਰਬੇ ਲੈ ਕੇ ਆਉਣੇ ਆ, ਆਪਾਂ ਤੇ ਆਪਣੀ ਸੋਚ ਲੈ ਕੇ ਆਉਣੀ ਆ। ਅਸੀਂ ਹੁਣ ਯੰਗਸਟਰ ਆ, ਅਸੀਂ ਜਵਾਨ ਆ, ਸਾਨੂੰ ਪਤਾ ਆਉਣ ਵਾਲੇ 20 ਸਾਲਾਂ 'ਚ ਸਾਡੀਆਂ ਕੀ ਲੋੜਾਂ ਨੇ। ਜਿਹੜੇ ਪੁਰਾਣੇ ਨੇ ਉਹ ਤੇ ਅਜੇ ਉਹਨਾਂ ਨੂੰ ਫੋਨ ਦੇ ਫੰਕਸ਼ਨ ਨਹੀਂ ਪੂਰੇ ਚਲਾਉਣੇ ਆਉਂਦੇ। ਸੋ ਆਪਾਂ AI ਦੇ ਜ਼ਮਾਨੇ 'ਚ ਆ, ਆਪਾਂ ਆਉਣ ਵਾਲੇ ਸਮੇਂ 'ਚ ਬਹੁਤ ਤਰੱਕੀ ਕਰਨੀ ਆ। ਸੋ ਇਸ ਤਰੱਕੀ ਦੇ ਰਾਹ 'ਤੇ ਨੌਜਵਾਨਾਂ ਦੀ ਲੋੜ। ਮੈਂ ਤੇ ਸਗੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਆਪਣੇ ਬਜ਼ੁਰਗਾਂ ਦੇ ਆਸ਼ੀਰਵਾਦ ਲੈ ਕੇ ਹੁਣ ਸਾਰੇ ਨੌਜਵਾਨ ਜਿਹੜੇ ਆ ਉਹ ਅੱਗੇ ਆਓ।
ਇੱਕ ਰਿਆੜ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਵੀ ਜਦੋਂ ਹੜ੍ਹ ਆਏ ਅਸੀਂ ਕਿਸੇ ਦਾ ਕੋਈ ਧਰਮ ਨਹੀਂ ਵੇਖਿਆ, ਨਿਸ਼ਕਾਮ ਸੇਵਾ ਕੀਤੀ, ਪਰ ਜੇਕਰ ਹੁਣ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਤੁਹਾਡੀ ਪਾਰਟੀ ਆਉਂਦੀ ਹੈ, ਤੁਹਾਡੇ ਤੇ ਇੱਕ ਟੈਗ ਲੱਗਾ ਕਿ ਇਹ ਕੱਟੜ ਨੇ, ਇਹ ਕਿਸੇ ਇੱਕ ਧਰਮ ਵਿਸ਼ੇਸ਼ ਨੂੰ ਹੀ ਉਹਦੀ ਗੱਲ ਕਰਦੇ ਆ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਵੇਖੋ ਪਤਾ ਕੀ ਗੱਲ ਆ, ਜਿਹਦੇ ਨਾਲ ਧੱਕਾ ਹੋਣਾ ਗੱਲ ਉਹਦੀ ਕਰਨੀ ਪੈਣੀ ਆ। ਹੁਣ ਸਿੱਖਾਂ ਨਾਲ ਧੱਕਾ ਹੋ ਰਿਹਾ ਤੇ ਗੱਲ ਸਿੱਖਾਂ ਦੀ ਕਰਾਂਗੇ। ਜੇ ਸਿੱਖਾਂ ਨਾਲ ਧੱਕਾ ਨਾ ਹੋ ਕੇ ਕਿਸੇ ਹੋਰ ਕਮਿਊਨਿਟੀ ਨਾਲ ਹੋਵੇਗਾ ਤਾਂ ਉਹਦੀ ਵੀ ਗੱਲ ਕੀਤੀ ਜਾਏਗੀ। ਹੁਣ ਹੋ ਹੀ ਧੱਕਾ ਸਿੱਖਾਂ ਨਾਲ ਰਿਹਾ, ਸੋ ਇਹ ਕੱਟੜਤਾ ਨਹੀਂ ਆ, ਧੱਕਾ ਹੀ ਸਿੱਖਾਂ ਨਾਲ ਹੋ ਰਿਹਾ। ਤੇ ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਆ ਕਿ ਇਕੁਐਲਿਟੀ ਦੀ ਗੱਲ, ਵੇਖੋ ਸਾਡੇ ਗੁਰਬਾਣੀ 'ਚ ਆ, ਹਨਾ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਜੇ ਅਸੀਂ ਸਿੱਖੀ ਸਿਧਾਂਤ ਤੇ ਵੀ ਕੱਟੜਤਾ ਵਿਖਾਈਏ ਨਾ, ਤੇ ਸਾਡਾ ਸਿਧਾਂਤ ਵੀ ਇਹੋ ਕਹਿੰਦਾ ਕਿ ਸਾਰਿਆਂ ਲਈ ਬਰਾਬਰ ਦੀ ਆਪਾਂ ਸੇਵਾ।